ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਗੱਲ ਕਰਦੇ ਹਾਂ ਬਚਪਨ ਦੇ ਵਿੱਚ ਕੀਤੀਆਂ ਗਈਆਂ ਗਲਤੀਆਂ ਕਰਕੇ ਸਰੀਰ ਦੇ ਵਿੱਚ ਆਈ ਕਮਜ਼ੋਰੀ ਨੂੰ ਕਿਵੇਂ ਠੀਕ ਕਰੀਏ। ਦੋਸਤੋ, ਜਿਨ੍ਹਾਂ ਮੇਰੇ ਵੀਰ ਭਰਾਵਾਂ ਨੂੰ erectile dysfunction ਦੀ ਪ੍ਰੋਬਲਮ ਹੋ ਗਈ ਆ, ਪੈਨਿਸ ਦੇ ਵਿੱਚ ਅਕੜਾਪਨ ਘਟ ਗਿਆ, ਢਿੱਲਾਪਨ ਜ਼ਿਆਦਾ ਰਹਿੰਦਾ, ਜਿਸ ਤਰ੍ਹਾਂ ਪਹਿਲਾਂ ਇਰੈਕਸ਼ਨ ਹੁੰਦਾ ਸੀ ਪੈਨਿਸ ਦੇ ਵਿੱਚ ਉਸ ਤਰ੍ਹਾਂ ਨਹੀਂ ਰਹਿੰਦਾ, ਢਿੱਲਾਪਨ ਜ਼ਿਆਦਾ ਰਹਿੰਦਾ, ਜਾਂ ਫਿਰ ਇੱਕ ਵਾਰ ਹੀ ਇਰੈਕਸ਼ਨ ਆਉਂਦਾ, ਥੋੜੇ ਸਮੇਂ ਲਈ ਆਉਂਦਾ, ਦੁਬਾਰਾ ਫਿਰ ਢਿੱਲਾਪਨ ਹੋ ਜਾਂਦਾ। ਸੋ don't ਵਰੀ, ਫਿਕਰ ਨਾ ਕਰੋ। ਅੱਜ ਮੈਂ ਤੁਹਾਨੂੰ ਹੋਮਿਓਪੈਥਿਕ ਦੀ ਇੱਕ ਬਹੁਤ ਵਧੀਆ ਮੈਡੀਸਨ ਦੱਸਣ ਲੱਗਿਆ ਜਿਹਦੇ ਨਾਲ ਤੁਹਾਡੀ ਜਿਹੜੀ ਪ੍ਰੋਬਲਮ ਆ ਉਹ ਬਿਲਕੁਲ ਠੀਕ ਹੋ ਜਾਊਗੀ। ਦੋਸਤੋ, ਮੈਡੀਸਨ ਨੋਟ ਕਰ ਲਿਓ, ਮੈਡੀਸਨ ਦੱਸਣ ਲੱਗੇ। ਮੈਡੀਸਨ ਹੈਗੀ ਆ ਜੀ Caladium thirty C H potency ਦੇ ਵਿੱਚ। ਇਹ ਮੈਡੀਸਨ ਦੀ ਜਿਹੜੀ ਡੋਜ਼ ਹੈਗੀ ਆ ਉਹ ਕੀ ਕਰਨਾ ਤੁਸੀਂ, ਇਸ ਤਰ੍ਹਾਂ ਇਹਦੇ ਦੋ ਤੋਂ ਚਾਰ ਡ੍ਰੌਪਸ ਡਾਇਰੈਕਟ ਜੀਭ ਤੇ ਪਾਉਣੇ ਆ, ਦਿਨ ਦੇ ਵਿੱਚ ਦੋ ਟਾਈਮ, ਸਵੇਰੇ ਸ਼ਾਮ। ਮੈਡੀਸਨ ਦੁਬਾਰਾ ਸੁਣ ਲਿਓ, Caladium thirty C H potency ਦੇ ਵਿੱਚ। ਇਹ ਮੈਡੀਸਨ ਨੂੰ ਦੋ ਤੋਂ ਤਿੰਨ ਮਹੀਨੇ ਰੈਗੂਲਰ ਲੈ ਲਓ ਔਰ ਨਾਲ ਨਾਲ ਇਹਦੇ ਮੈਂ ਤੁਹਾਨੂੰ ਕੁਝ ਪ੍ਰੀਕਾਸ਼ਨ ਵੀ ਦੱਸ ਦਿੰਦਾ, ਉਹ ਵੀ ਤੁਸੀਂ ਕਰ ਲਿਓ। ਇਹਦੇ ਨਾਲ ਨਾਲ ਤੁਸੀਂ ਕੀ ਕਰਨਾ, ਮੈਡੀਸਨ ਦੇ ਨਾਲ ਨਾਲ ਰੋਜ਼ਾਨਾ ਕੋਸ਼ਿਸ਼ ਕਰ ਲਓ ਸਵੇਰੇ ਜਲਦੀ ਉੱਠੋ, ਰੋਜ਼ਾਨਾ ਸਵੇਰੇ ਪੰਦਰਾਂ ਤੋਂ ਵੀਹ ਮਿੰਟ ਐਕਸਰਸਾਈਜ਼ ਕਰੋ ਔਰ ਸੈਕੰਡ ਵਧੀਆ ਖੁਰਾਕ ਖਾਓ, ਤਾਜ਼ੇ ਫਲ, ਦੁੱਧ, ਦੇਸੀ ਘੀ ਔਰ ਵਧੀਆ ਨੀਂਦ ਲਓ ਸੱਤ ਤੋਂ ਅੱਠ ਘੰਟੇ। ਮੋਬਾਈਲ ਫੋਨ ਆ ਜਿਹੜਾ ਉਹ ਆਪਣਾ ਘੱਟ ਕਰ ਦਿਓ। ਜੇਕਰ ਤੁਸੀਂ ਸਾਡੇ ਦੁਆਰਾ ਇਹ ਦਿੱਤੀਆਂ ਗਈਆਂ ਸ਼ਰਤਾਂ ਨੂੰ ਪੂਰਾ ਕਰਦੇ ਹੋ ਤਾਂ ਹੰਡਰਡ ਪਰਸੈਂਟ ਜਿਹੜੀ ਤੁਹਾਡੀ ਪ੍ਰੋਬਲਮ ਆ ਉਹ ਬਿਲਕੁਲ ਕਿਉਰ ਹੋ ਜਾਊਗੀ, ਤੁਸੀਂ ਪਹਿਲਾਂ ਵਾਂਗੂ ਹੋ ਜਾਓਗੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਹੁੰਦੇ ਸੀ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਦੁਆਰਾ ਇਹ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਔਰ ਸਾਡੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਸੋ ਵੀਡੀਓ ਦੇਖਣ ਲਈ thank you, ਧੰਨਵਾਦ।